ਗਿਆ ਕਿ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ, ਵੋਟਰ ਕਾਰਡ ਅਤੇ ਪੈਨ ਕਾਰਡ ਨਹੀਂ ਬਣਾਇਆ ਜਾਵੇਗਾ।
ਮਿਲੀ ਆ, ਉੱਥੇ ਹੀ ਪੰਚਾਇਤ ਨੇ ਕਈ ਹੋਰ ਅਹਿਮ ਜੋ ਮਤੇ ਸੀ, ਉਹਨਾਂ ਨੂੰ ਪਾਸ ਕੀਤਾ ਗਿਆ ਆ।
ਮਿਤੀ ਸਤਾਰਾਂ ਨੌਂ ਦੋ ਹਜ਼ਾਰ ਪੱਚੀ, ਗਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਸਿੰਘ ਅਤੇ ਸਮੂਹ ਪੰਚਾਇਤ ਅਤੇ ਸਮੂਹ ਨਗਰ ਦੀ ਮੌਜੂਦਗੀ ਵਿੱਚ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ ਇੱਕ, ਪਿੰਡ ਦਾ ਕੋਈ ਵੀ ਬੰਦਾ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੁਲਿਸ ਦੁਆਰਾ ਫੜਿਆ ਜਾਂਦਾ ਹੈ ਜਾਂ ਨਸ਼ਾ ਕਰਦਾ ਫੜਿਆ ਜਾਂਦਾ ਹੈ, ਉਸ ਦੇ ਪਿੱਛੇ ਪਿੰਡ ਦੀ ਨਾ ਤਾਂ ਪੰਚਾਇਤ ਜਾਵੇਗੀ ਅਤੇ ਨਾ ਹੀ ਪਿੰਡ ਦਾ ਕੋਈ ਨੁਮਾਇੰਦਾ ਜਾਵੇਗਾ। ਅਗਰ ਕੋਈ ਜਾਂਦਾ ਹੈ ਤਾਂ ਉਸ ਦਾ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਵੇਗਾ। ਠੀਕ ਹੈ। ਅੱਜ ਮਿਤੀ ਸਤਾਰਾਂ ਨੌਂ ਦੋ ਹਜ਼ਾਰ ਪੱਚੀ, ਗਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਅਤੇ ਸਮੂਹ ਪੰਚਾਇਤ ਦੇ ਸਮੂਹ ਨਗਰ ਦੀ ਮੌਜੂਦਗੀ ਵਿੱਚ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ ਇੱਕ, ਪਿੰਡ ਦਾ ਕੋਈ ਵੀ ਬੰਦਾ ਪਿੰਡ ਵਿੱਚ ਹੀ ਵਿਆਹ ਕਰਵਾਉਂਦਾ ਹੈ, ਉਸ ਮੁੰਡੇ ਅਤੇ ਕੁੜੀ ਨੂੰ ਪਿੰਡ ਵਿੱਚੋਂ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਉਸ ਦਾ ਪਿੰਡ ਵੱਲੋਂ ਪੱਕਾ ਬਾਈਕਾਟ ਕੀਤਾ ਜਾਵੇਗਾ। ਮਤਾ ਪਾਸ ਹੈ, ਮਨਜ਼ੂਰ ਹੈ। ਅੱਜ ਮਿਤੀ ਅੱਜ ਮਿਤੀ ਸਤਾਰਾਂ ਨੌਂ ਦੋ ਹਜ਼ਾਰ ਪੱਚੀ, ਗ੍ਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਅਤੇ ਸਮੂਹ ਪੰਚਾਇਤ ਦੇ ਦੀ ਮੌਜੂਦਗੀ ਵਿੱਚ ਸਵੇਰੇ ਸਾਢੇ ਦਸ ਵਜੇ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ ਇੱਕ, ਸਮੂਹ ਪੰਚਾਇਤ ਅਤੇ ਪਿੰਡ ਦੇ ਨਗਰ ਨਿਵਾਸੀ ਸੱਜਣ ਸੱਜਣਾ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ, ਵੋਟਰ ਕਾਰਡ ਅਤੇ ਪੈਨ ਕਾਰਡ ਨਹੀਂ ਬਣਾਇਆ ਜਾਵੇਗਾ। ਨੰਬਰ ਦੋ, ਕਿਸੇ ਵੀ ਜ਼ਿਮੀਂਦਾਰ ਜਾਂ ਦੁਕਾਨਦਾਰ ਕੋਲ ਕੋਈ ਵੀ ਪ੍ਰਵਾਸੀ ਕੰਮ ਕਰਦਾ ਹੈ, ਉਸ ਦਾ ਪੂਰਾ ਐਡਰੈਸ ਪਿੰਡ ਬਹਿਲੋਲਪੁਰ ਦੀ ਪੁਲਿਸ ਚੌਂਕੀ ਵਿੱਚ ਦਰਜ ਕਰਵਾਇਆ ਜਾਵੇਗਾ। ਇਹ ਕਾਰਵਾਈ ਮਾਲਕ ਆਪਣੇ ਮਜ਼ਦੂਰ ਨੂੰ ਨਾਲ ਲੈ ਕੇ ਖੁਦ ਕਰਵਾਏਗਾ। ਇਹ ਸਾਰੀ ਲਿਖਤ ਦੀ ਕਾਰਵਾਈ ਤੀਹ ਨੌਂ ਦੋ ਹਜ਼ਾਰ ਪੱਚੀ ਤੱਕ ਪੁਲਿਸ ਚੌਂਕੀ ਵਿੱਚ ਕੰਪਲੀਟ ਕੀਤੀ ਜਾਵੇਗੀ।